ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਤੁਹਾਨੂੰ ਬਾਈ ਇੱਕ ਨਾ ਬਾਈਕ ਦਿਖਾਉਣੇ ਆ, ਮੋਟਰਸਾਈਕਲ ਚਾਰਜਿੰਗ ਵਾਲਾ ਬਾਈ ਜੀ। ਇੱਕ ਤਾਂ ਹੁੰਦੀਆਂ ਸਕੂਟਰੀਆਂ ਚਾਰਜਿੰਗ ਵਾਲੀਆਂ, ਆਹ ਦੇਖੋ ਇਹ ਹੈਗਾ ਬਾਈਕ ਬਾਈ, ਮੋਟਰਸਾਈਕਲ ਆ ਚਾਰਜਿੰਗ ਵਾਲਾ। ਤੇ ਆਪਾਂ ਬਾਈ ਤੋਂ ਪੁੱਛਦੇ ਆਂ ਵੀ ਇਹਦਾ ਕੀ ਪ੍ਰਾਈਜ਼ ਹੈ। ਆਹ ਤੁਹਾਨੂੰ ਸਾਰਾ ਦਿਖਾ ਦਿੰਦਾ ਬਾਈ ਮੈਂ।
ਪਿੱਛੇ ਤੱਕ ਦਿਖਾ ਦੇ, ਬੈਲਟ ਹੈ ਇਹਦੇ ਲੱਗੀ ਹੋਈ ਨਾਲ।
ਹਾਂਜੀ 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 ਤੁਹਾਨੂੰ ਦਿਖਾਉਣਾ ਬਾਈ, ਬੈਲਟ ਲੱਗੀ ਵੀ ਹੈ ਸਪੈਸ਼ਲ। ਆਹ ਦੇਖੋ ਬਾਈ, ਇਸ ਟਾਈਮ ਇਹਦਾ ਬੈਲਟ ਲੱਗੀ ਵੀ ਹੈ। ਤੇ ਬਾਈ ਜੀ ਨਾਲ ਗੱਲਬਾਤ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਰਾ।
ਬਾਈ ਜੀ ਕੀ ਪ੍ਰਾਈਜ਼ ਹੈ ਜੀ ਇਹਦਾ?
ਇਹਦਾ ਬਾਈ ਜਦੋਂ ਮੈਂ ਲੈਤਾ ਦੋ ਹਜ਼ਾਰ ਵੀਹ ਦੇ ਵਿੱਚ ਸੱਤਵੇਂ ਮਹੀਨੇ 'ਚ, ਉਦੋਂ ਸੀਗਾ ਇੱਕ ਲੱਖ ਤੀਹ ਹਜ਼ਾਰ ਰੁਪਈਆ, ਹੁਣ ਇੱਕ ਪੈਂਹਠ।
ਓਕੇ ਜੀ। ਇੱਕ ਪੈਂਹਠ ਦੇ ਜੇ ਕਿਸੇ ਭਰਾ ਨੇ ਲੈਣਾ ਹੋਵੇ ਜੀ।
ਇਹ ਲੈਣਾ ਹੋਵੇ ਆਪਣੀ ਲੁਧਿਆਣੇ ਵੀ ਏਜੰਸੀ ਹੈ। ਹੁਣ ਰੀਵੋਲਟ ਕੰਪਨੀ ਦਾ ਤੁਸੀਂ ਨੈੱਟ ਤੇ ਵੀ ਸਰਚ ਮਾਰ ਸਕਦੇ ਹੋ।
ਠੀਕ ਹੈ ਜੀ। ਓਕੇ ਜੀ, ਓਕੇ।
ਜੇ ਆਪਾਂ ਇੱਕ ਇਹਦਾ ਐਪ ਆਉਂਦਾ ਰੀਵੋਲਟ ਦਾ, ਐਪ ਡਾਊਨਲੋਡ ਕਰਕੇ ਉਹਦੇ ਰਜਿਸਟਰਡ ਹੋ ਕੇ ਆਪਾਂ ਪੰਜ ਹਜ਼ਾਰ ਰੁਪਈਆ ਭਰ ਕੇ ਡਾਊਨ ਪੇਮੈਂਟ ਭਰ ਕੇ ਬਾਕੀ ਪੰਜ ਹਜ਼ਾਰ ਰੁਪਈਆ, ਚਾਰ ਹਜ਼ਾਰ ਰੁਪਈਆ ਮੈਨੂੰ ਕਿਸ਼ਤ ਆ ਪੰਜ ਹਜ਼ਾਰ ਇੱਦਾਂ, ਅਤੇ ਉਸ ਹਿਸਾਬ 'ਤੇ ਆਪਾਂ ਲੈ ਸਕਦੇ, ਘਰੇ ਵੀ ਛੱਡ ਜਾਂਦੇ ਆ ਇੱਦਾਂ ਵੀ ਹੈ।
ਠੀਕ, ਹਾਂਜੀ, ਡਾਊਨ ਪੇਮੈਂਟ ਜੀ। ਹਾਂਜੀ ਹਾਂਜੀ ਹਾਂਜੀ, ਉਹ ਤਾਂ ਠੀਕ ਹੈ ਜੀ। ਓਕੇ ਜੀ। ਤੇ ਬਾਕੀ ਇਹ ਚਾਰਜਿੰਗ ਕਰਕੇ ਕ- ਕਿੰਨੇ ਕਿਲੋਮੀਟਰ ਦੀ ਹੈ ਅ, ਕੱਢ ਜਾਂਦਾ ਜੀ?
ਇੱਕ ਕੰਪਨੀ ਦੇ ਇੱਕ ਸੌ ਚਾਲੀ ਕਹਿੰਦੀ ਹੈ, ਡੇਢ ਸੌ ਕਹੀ ਜਾਂਦੀ ਹੈ, ਪਰ ਇੱਕ ਸੌ ਪੱਚੀ ਤੀਹ ਕੱਢ ਜਾਂਦਾ ਹੈ
ਹਾਂਜੀ, ਇੱਕ ਸੌ ਪੱਚੀ ਤੀਹ ਕਿਲੋਮੀਟਰ ਚ ਇੱਕ ਵਾਰੀ ਚਾਰਜਿੰਗ ਕਰਕੇ ਹਿਸਾਬ ਨਾਲ ਚਲਾਈਏ।
ਇੱਕ ਵਾਰੀ ਜੇ ਆਪਾਂ ਹਿਸਾਬ ਨਾਲ ਚਲਾਈਏ ਤਾਂ। ਇਹਦੇ ਇੱਕ ਇੱਕ ਮੂਡ ਦੇ ਵਿੱਚ ਇਹ ਮੂਡ ਇੱਕ ਦੋ ਤਿੰਨ ਹੈ, ਠੀਕ ਹੈ ਨਾ।
ਹਾਂਜੀ ਹਾਂਜੀ, ਠੀਕ ਠੀਕ ਹੈ ਜੀ,
ਸਪੀਡ ਦੀ ਹੈਗੀ ਵੀ ਅੱਸੀ ਪਚਾਸੀ ਤੱਕ ਚਲਾ ਚੜ੍ਹ ਜਾਂਦਾ।
ਠੀਕ ਹੈ ਬਾਈ, ਠੀਕ ਹੈ। ਬਾਕੀ ਬਾਈ ਨੇ ਸਪੀਡ ਵੀ ਦੱਸਤਾ, ਅੱਸੀ ਤੋਂ ਲੈ ਕੇ ਪਚਾਸੀ ਤੱਕ ਚੜ੍ਹ ਜਾਂਦਾ ਬਾਈ ਜੀ। ਦੇਖ ਲਓ ਚਾਰਜਿੰਗ ਵਾਲੀ ਬਾਈ, ਆਹ ਆਪਣਾ ਬਾਈਕ, ਇੱਕ ਤਾਂ ਹੁੰਦੀ ਸਕੂਟਰੀ, ਇਹ ਹੈਗਾ ਮੋਟਰਸਾਈਕਲ। ਇਹ ਕਿਸੇ ਭਰਾ ਇੱਕ ਹੀ ਬੈਟਰੀ ਹੈ ਜੀ।
ਇਹਦੀ ਇੱਕੋ ਹੀ ਬੈਟਰੀ ਹੈ, ਇੱਕ ਬੈਟਰੀ ਹੈ ਵੱਡੀ ਬਹੱਤਰ ਵੋਲਟ ਦੀ, ਅੜਤਾਲੀ ਐਂਪੀਅਰ ਦੀ।
ਓਕੇ ਜੀ, ਓਕੇ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਬਾਈ ਜੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ, ਜੇ ਕਿਸੇ ਭਰਾ ਨੇ ਲੈਣਾ ਹੋਵੇ ਤਾਂ ਆਪਾਂ ਨੂੰ ਮੈਸੇਜ ਵੀ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।